ਇਹਦੇ ਨਾਲ ਚੱਕੀ ਹੁੰਦੀ ਸੀ ਬਾਈ ਦੀ, ਰਾਜਵੀਰ ਦੀ, ਢਿੱਲੋਂ ਦੀ। ਇਹਦੀ ਚੱਕੀ ਤੇ ਇੱਕ ਬੰਦਾ ਲੱਗਿਆ ਹੁੰਦਾ, ਉਹ ਪੀਂਦਾ ਸੀ ਸੁੱਖਾ, ਜਿਹੜੀ ਬੂਟੀ ਜਿਹੀ ਨਹੀਂ ਖਾਂਦੇ ਹੁੰਦੇ। ਉਹ ਹੁਣ ਸੁੱਖੇ ਵਾਲੇ ਨੂੰ ਤੈਨੂੰ ਪਤਾ ਜਿੱਧਰ ਨੂੰ ਲੈਬ ਲੱਗ ਗਈ, ਲੱਗ ਗਈ, ਹਨਾ। ਤੇ ਉਹ ਕਦੇ ਆਇਆ, ਉਦੋਂ ਮਿਸ ਕਾਲਾਂ ਜਿਹੀਆਂ ਮਾਰਨ ਦਾ ਰਿਵਾਜ ਵੱਧ ਹੁੰਦਾ ਸੀ। ਉਹਨੇ ਕੁੜੀ ਨਵੀਂ ਨਵੀਂ ਵਿਆਹੀ ਸੀ ਫਿਰੋਜ਼ਪੁਰ ਵਿਚਾਰੇ ਨੇ। ਉਧਰੋਂ ਕੁੜੀ ਨੇ ਮਿਸ ਕਾਲ ਮਾਰਤੀ, ਉਹਦੇ ਫੋਨ 'ਚ ਪੈਸੇ ਨਾ। ਹਾਂ, ਉਹ ਆ ਕੇ ਇਹਨੂੰ ਢਿੱਲੋਂ ਨੂੰ ਕਹਿੰਦਾ, ਰਾਜਵੀਰ ਨੂੰ ਕਹਿੰਦਾ, ਬਾਈ ਯਾਰ ਫੋਨ ਲਾਈਂ ਯਾਰ, ਕੁੜੀ ਦਾ ਫੋਨ ਆਇਆ, ਪੁੱਛ ਲਈਏ। ਉਹਨੇ ਉਹਦੀ ਗਾਂਹ ਉਹਨੇ ਫੋਨ ਲਾਇਆ, ਫੋਨ ਲਾ ਕੇ ਕਹਿੰਦੀ, ਹੈਲੋ। ਕਹਿੰਦਾ, ਮੈਂ ਬੋਲਦਾ। ਹਾਂ ਪਾਪਾ। ਕਹਿੰਦੀ, ਕਾਕਾ ਮਰ ਗਿਆ। ਚੱਲ ਕਹਿੰਦਾ ਆਉਨੇ ਆਂ, ਕੱਟਤਾ ਫੋਨ। ਗਾਂਹ ਤਾਂ ਸੁਣੀ ਨਹੀਂ ਗੱਲ। ਉਹ ਕਹਿੰਦਾ, ਕੀ ਹੋ ਗਿਆ? ਕਹਿੰਦਾ, ਕੁੜਮ ਮਰ ਗਿਆ ਮੇਰਾ। ਉਹਨੇ ਆਖਿਆ ਨਹੀਂ, ਕਹਿੰਦੀ, ਪਾਪਾ ਮਰ ਗਿਆ, ਸਾਨੂੰ ਜਾਣਾ ਪਊ ਬਾਈ। ਉਹ ਕਹਿੰਦਾ, ਫਿਰ ਜਾਓ। ਕਹਿੰਦਾ, ਐਂ ਨਹੀਂ ਨਾ, 2000 ਰੁਪਈਆ ਵੀ ਦੇ। ਕਹਿੰਦਾ, ਮੈਂ ਟੈਂਪੂ ਕਰਾ ਕੇ ਲੈ ਜਾਣਾ। ਕਹਿੰਦਾ, ਫਿਰ ਮੈਂ ਲੱਦ ਕੇ ਲੈ ਹੀ ਜਾਣਾ ਲੌਂਗ ਲਾਣਾ, ਅੱਜ ਹੀ ਸੰਸਕਾਰ ਕਰ ਦੇਣਾ, ਬਹੁਤ ਹੈ। ਚੰਗਾ ਭਲਾ ਮਰ ਗਿਆ ਯਾਰ, ਕਹਿੰਦਾ। ਤੇ ਚਲੋ ਜੀ, ਆ ਕੇ ਉਹੋ ਜਿਹਾ ਘਰੇ ਸੀ ਲੌਂਗ ਲਾਣਾ, ਭਰਾ ਨੂੰ ਨਾਲ ਬੂਟੀ ਬਾਟੀ ਖਵਾ ਕੇ ਆਪਦੇ ਵਰਗਾ ਕਰ ਲਿਆ ਹਨਾ। ਸਾਰੇ ਪਾ ਕੇ ਕੱਪੜੇ ਮਿੰਟੋ ਮਿੰਟ ਟੈਂਪੂ ਤੇ ਚੜ੍ਹ ਗਏ, ਜਿਵੇਂ ਕਿਤੇ ਮਰ ਕੇ ਨਹੀਂ ਦੇਖੀ ਹੁੰਦੀ। ਕਿਸੇ ਨੇ ਦੁਬਾਰਾ ਫੋਨ ਨਹੀਂ ਲਾਇਆ ਵੀ ਦੁਬਾਰਾ ਤਾਂ ਲਾ ਲਾ। ਤੇ ਚੜ੍ਹ ਕੇ ਟੈਂਪੂ ਤੇ, ਤੇ ਉੱਥੇ ਉੱਡ ਗਏ ਫਿਰੋਜ਼ਪੁਰ। ਹੁਣ ਛੋਟੇ ਛੋਟੇ ਘਰ ਸੀ ਉੱਥੇ ਬਸਤੀ 'ਚ ਨਾ, ਬੁੜੀਆਂ ਇੱਧਰਲੇ ਘਰੇ ਵੜ ਗਈਆਂ, ਦੂਜੇ ਇੱਧਰਲੇ ਵੜ ਗਏ। ਜਾਂਦਿਆਂ ਨੂੰ ਉਹਦਾ ਮੂਹਰੇ ਕੁੜਮ ਬੈਠਾ ਮੰਜੇ ਤੇ। ਦੂਜੇ ਨੂੰ ਕਹਿੰਦਾ, ਓਏ ਓਏ। ਕਹਿੰਦਾ, ਹਾਂ। ਕਹਿੰਦਾ, ਤੈਨੂੰ ਵੀ ਦੀਂਹਦਾ?
ਦੀਂਹਦਾ।
ਕਹਿੰਦਾ, ਤੈਨੂੰ ਵੀ ਦੀਂਹਦਾ, ਮੈਨੂੰ ਬੈਠਾ ਦੀਂਹਦਾ। ਕਹਿੰਦਾ, ਹਾਂ ਯਾਰ, ਮੈਨੂੰ ਵੀ ਦੀਂਹਦਾ। ਇਹ ਕੀ ਚੱਕਰ ਬਣੀ ਜਾਂਦਾ? ਕਹਿੰਦਾ, ਹੋਰਾਂ ਨੂੰ ਨਹੀਂ ਦੀਂਹਦਾ ਹੁਣ, ਕਹਿੰਦਾ, ਆਪਾਂ ਨੂੰ ਦੀਂਹਦਾ। ਉਹਨੂੰ ਜਾ ਕੇ ਬਹਿ ਗਏ ਉਹਦੇ ਕੋਲੇ, ਸਤਿ ਸ੍ਰੀ ਅਕਾਲ ਜੀ ਉਹਨੂੰ ਕਹਿੰਦੇ, ਨਾਲੇ ਡਰਨ ਉਹ ਤੋਂ। ਕਹਿੰਦੇ, ਬੜੀ ਮਾੜੀ ਗੱਲ ਹੋਈ। ਕਹਿੰਦਾ, ਹਾਂ ਯਾਰ, ਐਂ ਆ। ਚਲੋ, ਕਹਿੰਦਾ, ਜੋ ਲਿਖਿਆ ਹੋ ਗਿਆ। ਤੇ ਉਹ ਉੱਠ ਕੇ ਤੁਰ ਪਿਆ। ਉਹਨੂੰ ਕਹਿੰਦਾ, ਹੁਣ ਤੁਰਿਆ, ਤੈਨੂੰ ਦਿਸਿਆ ਡੱਕੇ ਸੁੱਖੇ ਨਾਲ? ਉਹ ਕਹਿੰਦਾ, ਮੈਨੂੰ ਵੀ ਤੁਰਿਆ ਜਾਂਦਾ ਦਿਸੀ ਜਾਂਦਾ। ਉਹ ਤਾਂ ਹੁਣ ਤੁਰਿਆ ਹੀ ਜਾਂਦਾ ਸੀ ਵਿਚਾਰਾ। ਉਹ ਕਮਰੇ 'ਚ ਵੜ ਗਿਆ। ਕਹਿੰਦਾ, ਅੰਦਰ ਵੜ ਗਿਆ, ਅੰਦਰ ਵੜ ਗਿਆ। ਉਹ ਕਹਿੰਦਾ, ਹਾਂ। ਕਹਿੰਦਾ, ਜੇ ਉਹ ਆਪ ਹੁੰਦਾ, ਉਹਨੇ ਤਾਂ ਆਪਣੇ ਕੋਲੇ ਬਹਿਣਾ ਸੀ। ਆਤਮਾ ਹੈ ਉਹਦੀ। ਉਧਰੋਂ ਬੁੜੀਆਂ ਨੂੰ ਵੀ ਯਕੀਨ ਦਵਾਤਾ ਸਾਲਿਆਂ ਨੇ ਵੀ ਆਤਮਾ ਫਿਰਦੀ ਆ ਆਪਦੀਆਂ ਨੂੰ। ਉਧਰੋਂ ਉਹ ਕਹਿੰਦੇ, ਉਧਰੋਂ ਨਿਕਲਿਆ ਹੌਲੀ ਕਿਤੇ ਦੂਜੇ ਘਰੇ ਵੜ ਗਿਆ, ਜਿੱਧਰ ਜਨਾਨੀਆਂ ਬੈਠੀਆਂ ਸੀ। ਉਧਰੋਂ ਜਦੋਂ ਆਇਆ, ਜਨਾਨੀ ਮਗਰ ਭੱਜੇ, ਕਹਿੰਦੇ, ਇੱਧਰ ਨੂੰ ਆ ਗਿਆ, ਇੱਧਰ ਨੂੰ ਆ ਗਿਆ। ਕਹਿੰਦਾ, ਇੱਧਰ ਨਹੀਂ ਆਇਆ। ਉਹ ਕਹਿੰਦੀ, ਮੈਂ ਇਹਨੂੰ ਦੇਖਿਆ, ਆਤਮਾ ਹੈ, ਕੰਧ 'ਚ ਦੀ ਨਿਕਲ ਗਈ ਹੋਊ। ਉਦੋਂ ਡਰਨ ਉਹਦੇ ਨੇੜੇ ਨਾ ਜਾਣ ਆਪਦੇ ਕੁੜਮ ਦੇ। ਅਖੀਰ ਉਹ ਫੇਰ ਆ ਗਿਆ ਉਹਨਾਂ ਕੋਲ। ਫੇਰ ਆ ਕਹਿੰਦਾ, ਲਾਸ਼ ਕਿੱਥੇ ਪਈ ਹੈ? ਕਹਿੰਦਾ ਉਹਨੂੰ। ਹਾਂ। ਉਹ ਦੱਬਤਾ। ਹਾਂ। ਹੈਂ? ਕਹਿੰਦਾ, ਸਾਡੇ ਤਾਂ ਸੰਸਕਾਰ ਕਰਦੇ, ਤੁਹਾਡੇ ਦਫਨਾਉਂਦੇ ਆ। ਉਹ ਕਹਿੰਦਾ, ਏਡੇ ਕੁ ਨੂੰ ਤਾਂ ਦਫਨਾਉਂਦੇ ਹੀ ਹੁੰਦੇ ਆ। ਕਮਾਲ ਆ ਯਾਰ, ਆਪਦੇ ਆਪ ਨੂੰ ਛੋਟਾ ਦੱਸੀ ਜਾਂਦਾ ਏ। ਉਹ ਵਾਹਵਾ ਟਾਈਮ ਭੰਬਲ ਭੂਸਾ ਪਿਆ ਰਿਹਾ ਉੱਥੇ। ਜਦੋਂ ਉਹ ਇੱਕ ਸਿਆਣਾ ਬੰਦਾ ਸੀ, ਉਹਨੇ ਕਿਹਾ, ਯਾਰ ਗੱਲ ਕੋਈ ਹੋਰ ਹੈ, ਵੀ ਉਹ ਚਲੋ ਨਵੇਂ ਰਿਸ਼ਤੇਦਾਰ ਹੈ, ਵੀ ਉਹਦਾ ਕੁੜਮ ਹੈ, ਵੀ ਉਹ ਉਹਦੇ ਨੇੜੇ ਕਾਹਤੋਂ ਨਹੀਂ ਜਾਂਦਾ ਇਹ? ਉਹ ਕਹਿੰਦਾ, ਮੇਰੀ ਗੱਲ ਸੁਣ, ਵੀ ਤੂੰ ਡਰੀ ਜੇ ਕਾਹਤੋਂ ਜਾਂਦਾ? ਕਹਿੰਦਾ, ਮੈਨੂੰ ਮੇਰਾ ਕੁੜਮ ਦਿਸੀ ਜਾਂਦਾ ਹੈ। ਉਹ ਕਹਿੰਦਾ, ਆਹ ਬੈਠਾ ਦਿਸੂਗਾ ਹੀ। ਕਹਿੰਦਾ, ਤੈਨੂੰ ਵੀ ਦੀਂਹਦਾ? ਕਹਿੰਦਾ, ਹਾਂ। ਕਹਿੰਦਾ, ਨਾਲੇ ਮਰ ਗਿਆ ਇਹ। ਕਹਿੰਦਾ, ਤੈਨੂੰ ਕਿਹਨੇ ਕਹਿਤਾ? ਕਹਿੰਦਾ, ਮੈਨੂੰ ਕੁੜੀ ਦਾ ਫੋਨ ਆਇਆ, ਪਾਪਾ ਮਰ ਗਿਆ। ਉਹ ਭਰਾਵਾ, ਕਹਿੰਦਾ, ਵੱਡੀ ਸਾਡੀ ਬਹੂ ਦੇ ਬੱਚਾ ਹੋਣ ਵਾਲਾ ਸੀ, ਉਹ ਮਰ ਗਿਆ। ਕਹਿੰਦਾ, ਉਹ ਹੋਣ ਸਾਰ ਹੀ ਪੂਰਾ ਹੋ ਗਿਆ ਜਵਾਕ, ਉਹਨੂੰ ਦਫਨਾ ਕੇ ਆਏ ਆ। ਕਹਿੰਦਾ, ਅੱਛਾ ਅੱਛਾ। ਫਿਰ ਉਹਨੇ ਕਾਕਾ ਕਿਹਾ ਕਿ ਮੈਨੂੰ ਪਾਪਾ ਸੁਣ ਗਿਆ। ਸੁੱਖੇ ਨਾਲ ਡੱਕਿਆ, 35 ਜਾਣੇ ਲੈ ਕੇ ਵੜ ਗਿਆ।